veena verma ਜੀ ਦੀ ਕਹਾਣੀ ਵਿਗੜਿਆ ਬਾਂਦਰ। 6 ਮਹੀਨਿਆਂ ਤੋਂ ਇੱਕ ਨਰਸਿੰਗ ਹੋਮ 'ਚ ਪਿਆ ਸੀ। ਕੋਈ 10 ਮਹੀਨੇ ਪਹਿਲਾਂ ਉਹਨੂੰ ਅਧਰੰਗ ਹੋ ਗਿਆ ਸੀ, ਜਿਸ ਕਾਰਨ ਉਹਦੇ ਸਰੀਰ ਦੇ ਸੱਜੇ ਹਿੱਸੇ ਨੂੰ ਲਕਵਾ ਮਾਰ ਗਿਆ ਸੀ। ਉਹਦੀ ਸੱਜੀ ਬਾਂਹ ਤੇ ਲੱਤ ਚੱਲਣੋਂ ਹਟ ਗਈਆਂ ਸਨ। ਆਵਾਜ਼ ਥਥਲਾ ਗਈ ਸੀ। ਦਿਮਾਗੀ ਸ਼ਕਤੀ ਘਟਣ ਕਾਰਨ ਯਾਦਾਸ਼ਤ ਕਮਜ਼ੋਰ ਹੋ ਗਈ ਸੀ। ਮਲ-ਮੂਤਰ ਨਿਕਾਸ 'ਤੇ ਕਾਬੂ ਨਹੀਂ ਸੀ ਰਿਹਾ ਉਹਦਾ ਤੇ ਇਸ ਲਈ ਕੈਥੇਟਰ ਬੈਗ ਲਗਾ ਦਿੱਤਾ ਗਿਆ ਸੀ ਉਹਦੇ, ਜਿਸ ਰਾਹੀਂ ਉਹਦਾ ਪਿਸ਼ਾਬ ਇੱਕ ਬੈਗ 'ਚ ਇਕੱਠਾ ਹੁੰਦਾ ਰਹਿੰਦਾ ਸੀ। ਪੈਰਾਂ 'ਤੇ ਖੜ੍ਹਾ ਨਾ ਹੋ ਸਕਣ ਕਾਰਨ ਉਹ ਵੀਲ੍ਹ ਚੇਅਰ 'ਤੇ ਨਿਰਭਰ ਹੋ ਗਿਆ ਸੀ। ਹਸਪਤਾਲ ਕਈ ਹਫ਼ਤੇ ਇਲਾਜ ਚੱਲਦਾ ਰਿਹਾ ਸੀ ਤੇ ਰਿਹੈਬਿਲਿਟੇਸ਼ਨ ਸੈਂਟਰ 'ਚ ਉਹਨੂੰ ਫਿਜ਼ੀਓਥੈਰੇਪੀ ਕਰਾਈ ਜਾਂਦੀ ਤਾਂ ਕਿ ਉਹ ਆਪਣੇ ਨਕਾਰ ਹੋ ਚੁੱਕੇ ਅੰਗਾਂ ਨੂੰ ਮੁੜ ਤੋਂ ਵਰਤਣ ਲੱਗ ਪਵੇ। ਪਰ ਇੱਕ ਹੱਦ 'ਤੇ ਪਹੁੰਚ ਕੇ ਉਹਦੀ ਹਾਲਤ 'ਚ ਹੋਰ ਸੁਧਾਰ ਹੋਣ ਦੀ ਗੁੰਜਾਇਸ਼ ਖ਼ਤਮ ਹੋ ਗਈ। ਮੈਡੀਕਲ ਸਟਾਫ਼ ਨੇ ਉਹਨੂੰ ਹਸਪਤਾਲ 'ਚੋਂ ਡਿਸਚਾਰਜ ਕਰਨ ਦਾ ਫ਼ੈਸਲਾ ਲਿਆ ਕਿ ਹੁਣ ਉਹਨੂੰ ਹਸਪਤਾਲ 'ਚ ਹੋਰ ਰੱਖਣ ਦੀ ਲੋੜ ਨਹੀਂ ਸੀ। ਉਹਨੂੰ 24 ਘੰਟੇ ਨਿਗਰਾਨੀ ਤੇ ਦੇਖਭਾਲ ਦੀ ਲੋੜ ਸੀ, ਜੋ ਕਿ ਕਿਸੇ ਨਰਸਿੰਗ ਹੋਮ 'ਚ ਵੀ ਦਿੱਤੀ ਜਾ ਸਕਦੀ ਸੀ। "Mister Sawan Kumar, you should go to a nursing home now. You don't need to be in hospital anymore." Doctor ਨੇ ਉਹਨੂੰ ਸਮਝਾਇਆ, ਪਰ ਉਹ ਨਰਸਿੰਗ ਹੋਮ 'ਚ ਨਹੀਂ ਜਾਣਾ ਚਾਹੁੰਦਾ ਸੀ। ਉਹ ਬਾਰ-ਬਾਰ ਇੱਕੋ ਗੱਲ ਕਹਿ ਰਿਹਾ ਸੀ ਕਿ ਉਹ ਆਪਣੇ ਘਰ ਵਾਪਸ ਜਾਵੇ। ਵਾਰਡ ਸਟਾਫ਼ ਨੇ ਉਹਨੂੰ ਕਈ ਵਾਰ ਸਮਝਾਇਆ ਸੀ ਕਿ ਉਹਦਾ ਘਰ ਉਹਦੀ ਦੇਖ-ਰੇਖ ਲਈ ਸਹੀ ਨਹੀਂ ਸੀ। ਉਹਦੇ ਘਰ ਦਾ ਨਾ ਸਿਰਫ਼ ਦਰਵਾਜ਼ਾ ਹੀ ਵੀਲ੍ਹ ਚੇਅਰ ਲਈ ਤੰਗ ਸੀ, ਸਗੋਂ ਘਰ ਦੇ ਅੰਦਰ ਵੀ ਐਨੀ ਖੁੱਲ੍ਹੀ ਥਾਂ ਨਹੀਂ ਸੀ ਕਿ ਉਸ ਲਈ ਲੋੜੀਂਦੀਆਂ ਲਾਜ਼ਮੀ ਚੀਜ਼ਾਂ ਰੱਖੀਆਂ ਜਾ ਸਕਣ, ਜੋ ਕਿ ਇੱਕ ਅਪਾਹਜ ਬੰਦੇ ਦੀ ਦੇਖਭਾਲ ਲਈ ਜ਼ਰੂਰੀ ਹੁੰਦੀਆਂ। ਉਹਦਾ ਸਪੈਸ਼ਲ ਹਸਪਤਾਲ ਬੈੱਡ, ਬਾਥਰੂਮ 'ਚ ਵਰਤੇ ਜਾਣ ਵਾਲੇ ਉਪਕਰਨ, ਵੀਲ੍ਹ ਚੇਅਰ, ਅਨੇਕਾਂ ਹੋਰ ਚੀਜ਼ਾਂ ਜਿਨ੍ਹਾਂ ਦੀ ਉਹਨੂੰ ਲੋੜ ਪੈਣੀ ਸੀ। ਪਰ ਉਹ ਇੱਕ ਗੱਲ ਸੁਣਨ ਲਈ ਵੀ ਤਿਆਰ ਨਹੀਂ ਸੀ। ਉਹਨੇ ਬੱਸ ਇੱਕੋ ਰੱਟ ਫੜੀ ਸੀ ਕਿ ਉਹ ਵਾਪਸ ਆਪਣੇ ਪਰਿਵਾਰ ਕੋਲ ਜਾਏਗਾ। ਪਰ ਉਹਦੇ ਪਰਿਵਾਰ ਵੱਲੋਂ ਕੋਈ ਸਕਾਰਾਤਮਕ ਹੁੰਗਾਰਾ ਨਹੀਂ ਮਿਲ ਰਿਹਾ ਸੀ। ਪਰਿਵਾਰ ਦੇ ਨਾਮ 'ਤੇ ਸਿਰਫ਼ ਉਹਦੀ ਪਤਨੀ ਕਦੇ-ਕਦੇ ਉਹਨੂੰ ਹਸਪਤਾਲ ਵੇਖਣ ਆਉਂਦੀ ਸੀ। ਹੋਰ ਕੋਈ ਪਰਿਵਾਰਕ ਜੀਅ ਕਦੇ ਉਹਦਾ ਹਾਲ ਪੁੱਛਣ ਲਈ ਵੀ ਨਹੀਂ ਬੌੜਿਆ ਸੀ। ਉਹਦੀ ਪਤਨੀ ਨੇ ਮੈਡੀਕਲ ਸਟਾਫ਼ ਨੂੰ ਸਾਫ਼ ਦੱਸ ਦਿੱਤਾ ਸੀ ਕਿ ਉਹ ਫੁੱਲ ਟਾਈਮ ਜੌਬ ਕਰਦੀ ਸੀ ਤੇ ਉਹਦੀ ਆਪਣੀ ਸਿਹਤ ਵੀ ਠੀਕ ਨਹੀਂ ਰਹਿੰਦੀ ਸੀ। ਘਰ 'ਚ ਹੋਰ ਕੋਈ ਉਹਦੇ ਪਤੀ ਦੀ ਦੇਖਭਾਲ ਕਰਨ ਵਾਲਾ ਨਹੀਂ ਸੀ। ਉਹਨੂੰ ਘਰ ਲਿਜਾਣ ਤੋਂ ਪਹਿਲਾਂ ਘਰ 'ਚ ਕਾਫ਼ੀ ਤਬਦੀਲੀਆਂ ਕਰਨ ਦੀ ਲੋੜ ਸੀ ਤਾਂ ਕਿ ਉਹਦੀ ਸਹੀ ਦੇਖਭਾਲ ਹੋ ਸਕੇ। ਪਰ ਐਨਾ ਪੈਸਾ ਉਸ ਕੋਲ ਨਹੀਂ ਸੀ ਕਿ ਘਰ ਦੀ ਭੰਨ-ਤੋੜ ਕਰਕੇ ਨਵੇਂ ਦਰਵਾਜ਼ੇ ਲਗਵਾਵੇ ਤੇ ਆਪਣੇ ਪਤੀ ਦੇ ਰਹਿਣ ਲਈ ਗਰਾਊਂਡ ਫਲੋਰ 'ਤੇ ਇੱਕ ਬੈੱਡਰੂਮ ਤੇ ਬਾਥਰੂਮ ਬਣਵਾਵੇ। ਹਸਪਤਾਲ 'ਚ ਕੰਮ ਕਰਦੀ ਫਿਜ਼ੀਓਥੈਰੇਪਿਸਟ ਤੇ ਆਕੂਪੇਸ਼ਨਲ ਥੈਰੇਪਿਸਟ ਆ ਕੇ ਉਹਦਾ ਘਰ ਦੇਖ ਗਈਆਂ ਸਨ। ਉਹਨਾਂ ਨੇ ਰਿਪੋਰਟ 'ਚ ਲਿਖ ਦਿੱਤਾ ਸੀ ਕਿ ਘਰ 'ਚ ਇੱਕ ਅਪਾਹਜ ਬੰਦੇ ਦੇ ਰਹਿਣ ਵਾਲੀਆਂ ਸਹੂਲਤਾਂ ਹੋਣੀਆਂ ਜ਼ਰੂਰੀ ਸਨ।
ਆਕੂਪੇਸ਼ਨਲ ਥੈਰਾਪਿਸਟ ਨੇ ਸਥਾਨਕ ਕੌਂਸਲ ਨੂੰ ਰਿਪੋਰਟ ਭੇਜ ਦਿੱਤੀ ਸੀ ਕਿ ਉਹਦੇ ਘਰ ਨੂੰ ਉਹਦੀਆਂ ਲੋੜਾਂ ਅਨੁਸਾਰ ਬਣਾ ਦਿੱਤਾ ਜਾਏ, ਪਰ ਇਹ ਕੰਮ ਪੂਰਾ ਹੋਣ 'ਚ ਹਾਲੇ ਕਾਫ਼ੀ ਸਮਾਂ ਲੱਗਣਾ ਸੀ। ਹਸਪਤਾਲ ਸਟਾਫ਼ ਤੇ ਉਹਦੀ ਪਤਨੀ ਨੇ ਉਹਨੂੰ ਮਿਲ-ਜੁਲ ਕੇ ਸਮਝਾ ਲਿਆ ਕਿ ਜਦੋਂ ਤੱਕ ਘਰ ਤਿਆਰ ਨਹੀਂ ਹੋ ਜਾਂਦਾ, ਉਹ ਕੁਝ ਸਮੇਂ ਲਈ ਨਰਸਿੰਗ ਹੋਮ 'ਚ ਚਲਾ ਜਾਏ। ਪਹਿਲਾਂ ਤਾਂ ਉਹ ਤਿਆਰ ਨਾ ਹੋਇਆ, ਪਰ ਹੋਰ ਕੋਈ ਵਾਹ ਨਾ ਚੱਲਦੀ ਦੇਖ ਕੇ ਆਖ਼ਿਰ ਉਹਨੂੰ ਹਾਰ ਮੰਨਣੀ ਪਈ। ਹਸਪਤਾਲ ਤੋਂ ਸਿੱਧਾ ਉਹਨੂੰ ਨਰਸਿੰਗ ਹੋਮ 'ਚ ਭੇਜ ਦਿੱਤਾ ਗਿਆ। ਨਰਸਿੰਗ ਹੋਮ 'ਚ ਮਿਲੀ ਸੇਵਾ-ਸੰਭਾਲ ਕਾਰਨ ਉਹਦੀ ਹਾਲਤ ਕੁਝ ਸੁਧਰਨ ਲੱਗੀ। ਕੈਥੇਟਰ ਬੈਗ ਉਤਰ ਗਿਆ ਉਹਦਾ। ਹੌਲੀ-ਹੌਲੀ ਉਹ ਆਪਣੇ ਪੈਰਾਂ 'ਤੇ ਵੀ ਖੜ੍ਹਾ ਹੋਣ ਲੱਗ ਪਿਆ। ਸੋਟੀ ਦਾ ਸਹਾਰਾ ਲੈ ਕੇ ਨਰਸਾਂ ਉਹਨੂੰ ਖਾਣਾ ਖਿਲਾਉਂਦੀਆਂ, ਨਹਿਲਾਉਂਦੀਆਂ, ਉਹਦੇ ਕੱਪੜੇ ਬਦਲਦੀਆਂ। ਆਪਣੇ ਹਰ ਕੰਮ ਲਈ ਨਰਸਾਂ 'ਤੇ ਨਿਰਭਰ ਸੀ ਉਹ। ਉਹਦੀ ਪਤਨੀ ਹਫ਼ਤੇ 'ਚ ਇੱਕ ਦਿਨ ਚੱਕਰ ਮਾਰ ਜਾਂਦੀ ਸੀ। ਉਹਦੀ ਕੋਈ ਨਿੱਜੀ ਚੀਜ਼ ਮੁੱਕੀ ਹੁੰਦੀ ਤਾਂ ਖ਼ਰੀਦ ਕੇ ਦੇ ਜਾਂਦੀ। ਉਹਦੇ ਕੋਲ ਜ਼ਿਆਦਾ ਸਮਾਂ ਬਹਿੰਦੀ ਨਹੀਂ ਸੀ ਉਹ। ਥੋੜ੍ਹੀ ਬਹੁਤ ਗੱਲਬਾਤ ਕਰਦੀ ਤੇ ਚਲੇ ਜਾਂਦੀ ਉਹ। 4 ਮਹੀਨੇ ਬੀਤਣ ਪਿੱਛੋਂ ਵੀ ਜਦੋਂ ਉਹਨੂੰ ਨਰਸਿੰਗ ਹੋਮ 'ਚੋਂ ਘਰ ਨਾ ਭੇਜਿਆ ਗਿਆ ਤਾਂ ਉਹ ਗੁੱਸੇ 'ਚ ਬੇਕਾਬੂ ਹੋਣ ਲੱਗਿਆ। ਹੱਥ ਆਈਆਂ ਚੀਜ਼ਾਂ ਵਗਾਹ ਕੇ ਮਾਰਦਾ, ਨਰਸਾਂ ਨੂੰ ਗਾਲ੍ਹਾਂ ਕੱਢਦਾ, ਫ਼ਰਸ਼ 'ਤੇ ਮੂਤ ਦਿੰਦਾ, ਖਾਣਾ ਖਾਣ ਤੋਂ ਇਨਕਾਰ ਕਰ ਦਿੰਦਾ, ਫਿਰ ਦਵਾਈ ਨਾ ਲੈਂਦਾ। ਨਰਸਾਂ ਉਹਨੂੰ ਸਮਝਾਉਂਦੀਆਂ ਤੇ ਪਿਆਰ ਨਾਲ ਸ਼ਾਂਤ ਕਰਨ ਦੀ ਕੋਸ਼ਿਸ਼ ਕਰਦੀਆਂ, ਪਰ ਉਹਦੇ 'ਤੇ ਕਿਸੇ ਗੱਲ ਦਾ ਕੋਈ ਅਸਰ ਨਹੀਂ ਹੁੰਦਾ ਸੀ। "I want to go home," ਉਹ ਵਾਰ-ਵਾਰ ਦੁਹਰਾਉਂਦਾ। ਨਰਸਾਂ ਨੇ ਉਹਦੀ ਪਤਨੀ ਕਾਂਤਾ ਦੇਵੀ ਨੂੰ ਕਈ ਵਾਰ ਉਹਦੀ ਹਾਲਤ ਬਾਰੇ ਦੱਸਿਆ ਸੀ, ਪਰ ਕਾਂਤਾ ਨੇ ਜਿਵੇਂ ਆਪਣੇ ਕੰਨਾਂ 'ਚ ਕੌੜਾ ਤੇਲ ਪਾਇਆ ਹੋਇਆ ਸੀ। ਉਹ ਨਰਸਾਂ ਦੀ ਗੱਲ ਇੱਕ ਕੰਨ 'ਚੋਂ ਸੁਣਦੀ, ਦੂਜੇ 'ਚੋਂ ਕੱਢ ਦਿੰਦੀ। ਉਹਦੇ ਬਾਰੇ ਕੋਈ ਜ਼ਰੂਰੀ ਮੀਟਿੰਗ ਹੁੰਦੀ ਤਾਂ ਪਤਨੀ ਨੂੰ ਸੱਦਿਆ ਜਾਂਦਾ, ਪਰ ਕਾਂਤਾ ਬਹਾਨਾ ਬਣਾ ਕੇ ਟਾਲ ਦਿੰਦੀ। ਕਦੇ ਕਿਸੇ ਮੀਟਿੰਗ 'ਚ ਸ਼ਾਮਲ ਨਹੀਂ ਹੁੰਦੀ ਸੀ ਉਹ। ਉਹਦੀ ਇਹ ਬੇਰੁਖ਼ੀ ਨਰਸਿੰਗ ਸਟਾਫ਼ ਦੀ ਸਮਝ ਤੋਂ ਬਾਹਰ ਸੀ। ਕਈ ਵਾਰ ਉਹਦੀ ਪਿੱਠ ਪਿੱਛੇ ਉਹਨੂੰ ਦੋਸ਼ ਵੀ ਦਿੰਦੀਆਂ ਨਰਸਾਂ, ਕਿਵੇਂ ਆਪਣੇ ਪਤੀ ਦੀ ਅਣਗਹਿਲੀ ਕਰ ਰਹੀ ਸੀ, ਪਰ ਮੂੰਹ 'ਤੇ ਉਹ ਕੁਝ ਨਹੀਂ ਕਹਿ ਸਕਦੀਆਂ ਸੀ। ਉਹਦੇ ਪਤੀ ਨੇ ਨਰਸਾਂ ਦਾ ਜੀਣਾ ਹਰਾਮ ਕੀਤਾ ਹੋਇਆ ਸੀ। ਉਹਦਾ ਵਿਹਾਰ ਦਿਨੋਂ-ਦਿਨ ਵਿਗੜਦਾ ਜਾ ਰਿਹਾ ਸੀ। ਉਹ ਰਾਤ ਨੂੰ ਉੱਚੀ-ਉੱਚੀ ਚੀਕਾਂ ਮਾਰਦਾ ਤਾਂ ਨਰਸਿੰਗ ਹੋਮ ਦੇ ਬਾਕੀ ਮਰੀਜ਼ ਵੀ ਸੌਂ ਨਾ ਸਕਦੇ। ਕਦੇ ਰਿਮੋਟ ਕੰਟਰੋਲ ਵਗਾਹ ਕੇ ਮਾਰਦਾ, ਟੀਵੀ ਭੰਨ ਦਿੰਦਾ, ਜਾਣ-ਬੁੱਝ ਕੇ ਫ਼ਰਸ਼ 'ਤੇ ਡਿੱਗ ਪੈਂਦਾ। ਨਰਸਾਂ ਉਹਨੂੰ ਸੰਭਾਲਣ ਲੱਗਦੀਆਂ ਤਾਂ ਉਹਨਾਂ 'ਤੇ ਹਮਲਾ ਕਰ ਦਿੰਦਾ। ਉਹਦੀ ਦਿਮਾਗ਼ੀ ਹਾਲਤ ਨੂੰ ਠੀਕ ਨਾ ਸਮਝਦਿਆਂ ਉਹਨੂੰ 24 ਘੰਟੇ ਇੱਕ ਨਰਸ ਦੀ ਨਿਗਰਾਨੀ ਹੇਠ ਕਰ ਦਿੱਤਾ ਗਿਆ। "He has a challenging behaviour. He can harm himself and others. He is at risk of putting himself in danger because of cognitive impairment. He is not able to make informed decisions about his care, so considering his whole situation, he should be kept under 24 one-to-one care." ਉਹਦੇ ਡਾਕਟਰ ਨੇ ਜਦੋਂ ਨਸੀਹਤ ਦਿੱਤੀ ਤਾਂ ਨਰਸਾਂ ਨੂੰ ਭਾਜੜਾਂ ਪੈ ਗਈਆਂ। ਹੁਣ ਉਹ ਹੋਰ ਵੀ ਚੁਕੰਨੀਆਂ ਹੋ ਗਈਆਂ। ਥੋੜ੍ਹੀ-ਥੋੜ੍ਹੀ ਦੇਰ ਬਾਅਦ ਆ ਕੇ ਉਹਨੂੰ ਦੇਖਦੀਆਂ, ਉਹਦਾ ਹਾਲ-ਚਾਲ ਜਾਣਦੀਆਂ।
ਇੱਕ ਦਿਨ ਉਹਦੀ ਪਤਨੀ ਆਈ, ਨਰਸ ਨਾਲ ਉਹਦੇ ਕਮਰੇ 'ਚ ਚਲੀ ਗਈ। ਜਿਉਂ ਹੀ ਉਹਦੇ ਨੇੜੇ ਹੋਈ, ਉਹਨੇ ਜ਼ੋਰ ਨਾਲ ਥੱਪੜ ਉਹਦੇ ਮੂੰਹ 'ਤੇ ਮਾਰਿਆ। "ਸਾਲੀਏ, ਘਰ 'ਚ ਜ਼ਾਰ ਰੱਖ ਲਿਆ ਕੋਈ, ਜਿਹੜਾ ਮੈਨੂੰ ਇੱਥੋਂ ਲਿਜਾਣਾ ਨਹੀਂ ਚਾਹੁੰਦੀ?" ਉਹ ਚੀਕਿਆ। ਕਾਂਤਾ ਦੇਵੀ ਇਸ ਹਮਲੇ ਲਈ ਬਿਲਕੁਲ ਤਿਆਰ ਨਹੀਂ ਸੀ ਤੇ ਦੂਰ ਜਾ ਡਿੱਗੀ। ਉਹਦੇ ਸਿਰ 'ਤੇ ਸੱਟ ਲੱਗੀ ਤੇ ਉਹ ਅਰਧ-ਮੂਰਛਿਤ ਜਿਹੀ ਹੋ ਗਈ। ਨਰਸਾਂ ਭੱਜੀਆਂ ਆਈਆਂ, ਉਹਨੂੰ ਸੰਭਾਲਿਆ, ਉਹਦੀ ਮਰ੍ਹਮ ਪੱਟੀ ਕੀਤੀ ਤੇ ਉਹਨੂੰ ਆਰਾਮ ਕਰਨ ਲਈ ਇੱਕ ਬੈੱਡ 'ਤੇ ਲਿਟਾ ਦਿੱਤਾ। ਸ਼ਾਮ ਹੋਣ ਤੱਕ ਉਹਦੀ ਹਾਲਤ ਕੁਝ ਸੁਧਰੀ ਤਾਂ ਆਪਣੇ ਘਰ ਚਲੀ ਗਈ। ਫਿਰ ਉਹ ਕਈ ਦਿਨ ਵਾਪਸ ਨਹੀਂ ਆਈ। ਨਰਸਾਂ ਵੀ ਸਮਝ ਗਈਆਂ ਸਨ ਕਿ ਵਿਚਾਰੀ ਪਤਨੀ ਦੇ ਕਾਫ਼ੀ ਗਹਿਰੀ ਚੋਟ ਲੱਗੀ ਸੀ। ਉਹਨਾਂ ਨੇ ਵੀ ਉਹਨੂੰ ਮੁੜ ਪਰੇਸ਼ਾਨ ਕਰਨਾ ਉਚਿਤ ਨਹੀਂ ਸਮਝਿਆ। ਉਹਦੇ ਪਤੀ ਸੰਬੰਧੀ ਕੋਈ ਸਮੱਸਿਆ ਹੁੰਦੀ, ਉਹ ਖ਼ੁਦ ਹੀ ਨਜਿੱਠ ਲੈਂਦੀਆਂ। ਕਈ ਹਫ਼ਤਿਆਂ ਪਿੱਛੋਂ ਕਾਂਤਾ ਦੇਵੀ ਨੇ ਚੱਕਰ ਮਾਰਿਆ ਤਾਂ ਨਰਸਾਂ ਨੂੰ ਥੋੜ੍ਹੀ ਤਸੱਲੀ ਹੋਈ। "Mrs Sawan Kumar, how are you now?" ਪੰਜਾਬਣ ਸਟਾਫ਼ ਨਰਸ ਨੇ ਹਮਦਰਦੀ ਨਾਲ ਪੁੱਛਿਆ। "I am fine." ਠੀਕ ਹਾਂ ਮੈਂ। ਉਹਨੇ ਆਪਣੇ ਸਿਰ ਦੇ ਜ਼ਖ਼ਮ 'ਤੇ ਹੱਥ ਫੇਰਿਆ। "Your husband is also fine now." ਕਾਫ਼ੀ ਠੀਕ ਹੈ ਅੱਗੇ ਨਾਲੋਂ। ਕੰਟਰੋਲ 'ਚ ਐ। ਪਹਿਲਾਂ ਵਾਂਗ ਜ਼ਿਆਦਾ ਰੌਲਾ ਨਹੀਂ ਪਾਉਂਦਾ, ਪਰ ਕਦੇ-ਕਦੇ ਦੂਜੇ ਪੇਸ਼ੈਂਟਸ ਨੂੰ ਤੰਗ ਕਰਦਾ। Sometime he starts screaming, swearing, shouting, and it's very difficult to control him. Nurse ਦੱਸ ਰਹੀ ਸੀ। ਉਹ ਚੁੱਪਚਾਪ ਸੁਣਦੀ ਰਹੀ। "ਤੁਹਾਡੇ ਜ਼ਿਆਦਾ ਸੱਟ ਤਾਂ ਨਹੀਂ ਲੱਗੀ ਸੀ?" ਨਰਸ ਨੂੰ ਲੱਗਿਆ ਜਿਵੇਂ ਉਹਨੇ ਉਹਦਾ ਹਾਲ ਚੰਗੀ ਤਰ੍ਹਾਂ ਨਹੀਂ ਪੁੱਛਿਆ ਸੀ। "ਨਹੀਂ, that was minor injury. ਮੈਂ ਇਹਦੇ ਤੋਂ ਵੱਡੇ-ਵੱਡੇ ਜ਼ਖ਼ਮ ਖਾਏ ਹੋਏ ਨੇ।" ਉਹ ਫਿੱਕਾ ਜਿਹਾ ਮੁਸਕਰਾਈ। "What you mean?" Nurse ਹੈਰਾਨ ਹੋਈ। "I have experienced a lot of abuse from him. ਇਹ ਪਹਿਲਾਂ ਵੀ ਮੈਨੂੰ ਕੁੱਟਦਾ ਮਾਰਦਾ ਰਿਹਾ ਏ। Nothing new." ਉਹਨੇ ਡੂੰਘਾ ਸਾਹ ਲਿਆ। "ਰੀਅਲੀ?" ਉਹਦੀ ਗੱਲ ਸੁਣ ਕੇ ਨਰਸ ਹੈਰਾਨ ਰਹਿ ਗਈ। "ਯੈੱਸ।" ਉਹਦਾ ਗਲਾ ਭਰ ਆਇਆ। ਨਰਸ ਨੇ ਉੱਠ ਕੇ ਉਹਨੂੰ ਪਾਣੀ ਦਾ ਗਲਾਸ ਦਿੱਤਾ, ਉਹਦੀ ਪਿੱਠ 'ਤੇ ਹੱਥ ਫੇਰਿਆ। ਦੋਵੇਂ ਕੁਝ ਦੇਰ ਚੁੱਪ ਰਹੀਆਂ। "ਮਿਸਿਜ਼ ਕੁਮਾਰ, ਜੇ ਤੁਸੀਂ ਆਪਣੇ ਪਤੀ ਬਾਰੇ ਥੋੜ੍ਹੀ ਹੋਰ ਇਨਫੋਰਮੇਸ਼ਨ ਦੇ ਦੇਵੋ, ਸਾਡੇ ਲਈ ਉਹਨੂੰ ਹੈਂਡਲ ਕਰਨਾ ਈਜ਼ੀ ਹੋ ਜਾਏਗਾ। Please, if you don't mind." Nurse ਨੇ ਮਿੰਨਤ ਕੀਤੀ। "I don't know ਜਿਹੜੀ ਇਨਫੋਰਮੇਸ਼ਨ ਯੂਜ਼ਫੁਲ ਹੋ ਸਕਦੀ ਐ। There is a lot to tell about him, a long history. Where I should start from?" ਉਹਨੇ ਸਵਾਲ ਕੀਤਾ। "Anything about his habits, lifestyle, background, family history, whatever." Nurse ਨੇ ਜ਼ੋਰ ਦਿੱਤਾ। "He is a very frustrated man from the beginning, since he came to this country. ਮੈਂ ਇਹਨੂੰ ਕਦੇ ਖੁਸ਼ ਨਹੀਂ ਦੇਖਿਆ। ਹਮੇਸ਼ਾ ਅਪਸੈੱਟ ਰਿਹਾ ਇਹ। ਰੱਬ ਦਾ ਦਿੱਤਾ ਸਭ ਕੁਝ ਹੈ, ਪਰ ਇਹ ਹਮੇਸ਼ਾ ਸ਼ਿਕਾਇਤਾਂ ਕਰਦਾ ਰਿਹਾ ਏ। ਇਹਨੂੰ ਖੁਸ਼ ਰੱਖਣ 'ਚ ਮੈਂ ਕੋਈ ਕਸਰ ਨਹੀਂ ਛੱਡੀ। ਪਤਾ ਨਹੀਂ ਇਹ ਕਿਸ ਮਿੱਟੀ ਦਾ ਬਣਿਆ ਹੋਇਆ ਏ।" ਉਹਨੇ ਨਿਰਾਸ਼ਾ 'ਚ ਸਿਰ ਹਿਲਾਇਆ। "ਸ਼ੁਰੂ ਤੋਂ ਹੀ?" ਨਰਸ ਬੋਲੀ। "ਹਾਂ, ਸ਼ੁਰੂ ਤੋਂ ਹੀ।
20 ਸਾਲ ਪਹਿਲਾਂ ਇੰਡੀਆ ਤੋਂ ਆਇਆ ਸੀ ਇਹ ਵਿਜ਼ੀਟਰ ਦੇ ਤੌਰ 'ਤੇ ਆਪਣੇ ਚਾਚੇ-ਚਾਚੀ ਕੋਲ। ਇਹਦੀ ਚਾਚੀ ਮੇਰੀ ਮਾਸੀ ਲੱਗਦੀ ਐ। ਮੇਰਾ ਡੈਡ ਬੜੇ ਪੁਰਾਣੇ ਖ਼ਿਆਲਾਂ ਵਾਲਾ ਸੀ। ਚਾਰ ਭੈਣਾਂ ਸੀ ਅਸੀਂ ਤੇ ਮੈਂ ਸਭ ਤੋਂ ਵੱਡੀ ਸੀ। ਹਾਲੇ 18 ਸਾਲ ਦੀ ਹੋਈ ਸੀ ਕਿ ਮੇਰੇ ਡੈਡ ਨੂੰ ਮੇਰੇ ਵਿਆਹ ਦੀ ਫ਼ਿਕਰ ਪੈ ਗਈ। ਕੱਦ-ਕਾਠ ਛੋਟਾ ਸੀ ਮੇਰਾ ਤੇ ਰੰਗ ਸਾਂਵਲਾ। ਉਹਨੂੰ ਲੱਗਦਾ ਸੀ ਮੇਰਾ ਵਿਆਹ ਹੋਣਾ ਬਹੁਤ ਮੁਸ਼ਕਲ ਐ। ਮੇਰੀ ਮਾਸੀ ਦੇ ਘਰ ਜਦੋਂ ਇਹ ਆਇਆ ਤਾਂ ਜਿਵੇਂ ਮੇਰੇ ਡੈਡ ਦੀ ਘਰ ਬੈਠਿਆਂ ਹੀ ਬਿਨਾਂ ਟਿਕਟ ਖਰੀਦਿਆਂ ਲਾਟਰੀ ਨਿਕਲ ਆਈ।
ਪੰਜਾਬ ਤੋਂ ਆਇਆ ਗੋਰਾ-ਚਿੱਟਾ, ਸੋਹਣਾ ਸੁਨੱਖਾ ਤੇ ਉੱਚਾ ਲੰਬਾ ਮੁੰਡਾ ਦੇਖ ਸਾਡੀ ਸਾਰੀ ਫੈਮਿਲੀ ਨੂੰ ਚਾਅ ਚੜ੍ਹ ਗਿਆ। ਮਾਸੀ ਨੇ ਵਿਚੋਲਣ ਬਣ ਕੇ ਸਾਡਾ ਰਿਸ਼ਤਾ ਕਰਵਾ ਦਿੱਤਾ। ਮੈਂ ਹਾਲੇ ਅੱਗੇ ਹੋਰ ਪੜ੍ਹਨਾ ਚਾਹੁੰਦੀ ਸੀ, ਪਰ ਮੇਰੇ ਮਮ ਤੇ ਡੈਡ ਮੂਹਰੇ ਮੇਰੀ ਇੱਕ ਨਾ ਚੱਲੀ। "ਬੇਟਾ, ਤੂੰ ਕਿਸਮਤ ਵਾਲੀ ਏਂ, ਤੈਨੂੰ ਘਰ ਬੈਠੀ ਨੂੰ ਇੰਨਾ ਵਧੀਆ ਵਰ ਮਿਲ ਗਿਆ। ਮੁੰਡਾ punjabi ਦੀ ਐਮ.ਏ. ਆ, ਪੋਸਟ ਗ੍ਰੈਜੂਏਟ ਐ, ਬੜਾ ਰੌਸ਼ਨ ਦਿਮਾਗ ਐ, ਤੈਨੂੰ ਬਹੁਤ ਖੁਸ਼ ਰੱਖੇਗਾ। ਫਿਰ ਤੇਰੇ ਨਾਲੋਂ ਕਿਤੇ ਸੋਹਣਾ ਤੇ ਵੱਧ ਪੜ੍ਹਿਆ-ਲਿਖਿਆ ਵੀ ਆ। ਜੇ ਆਪਾਂ ਛੇਤੀ ਹਾਂ ਨਾ ਕੀਤੀ ਤਾਂ ਕੋਈ ਹੋਰ ਆਪਣੀ ਕੁੜੀ ਦਾ ਰਿਸ਼ਤਾ ਉਹਦੇ ਨਾਲ ਪੱਕਾ ਕਰ ਦੇਵੇਗਾ। ਇਹੋ ਜਿਹੇ ਵਧੀਆ ਮੁੰਡੇ ਵਾਰ-ਵਾਰ ਨਹੀਂ ਮਿਲਦੇ, ਤੂੰ ਨਾਂਹ ਕਰਨ ਦੀ ਗ਼ਲਤੀ ਨਾ ਕਰ ਬੈਠੀਂ। ਨਾਲੇ ਸਾਡੇ ਵੀ ਦਿਮਾਗ ਤੋਂ ਬੋਝ ਉਤਰੇਗਾ। ਪਿੱਛੋਂ ਤੇਰੇ ਤਿੰਨ ਭੈਣਾਂ ਹੋਰ ਨੇ, ਹੁਣ ਸ਼ੁਰੂ ਕਰਾਂਗੇ ਤਾਂ ਹੌਲੀ-ਹੌਲੀ ਸਾਰੀਆਂ ਨਿੱਬੜਨਗੀਆਂ।" ਮੇਰੇ ਡੈਡ ਦੇ ਚਿਹਰੇ 'ਤੇ ਇੱਕ ਅਪੀਲ ਸੀ ਕਿ ਮੈਂ ਉਹਦਾ ਕਿਹਾ ਮੰਨ ਲਵਾਂ। ਤੇ ਮੈਂ ਆਪਣੇ ਡੈਡ ਦੀ ਗੱਲ ਕਦੇ ਨਹੀਂ ਮੋੜੀ ਸੀ। ਆਪਣੇ ਪੇਰੈਂਟਸ ਦੀ ਖੁਸ਼ੀ 'ਚ ਹੀ ਆਪਣੀ ਖੁਸ਼ੀ ਸਮਝ ਕੇ ਮੈਂ ਹਾਂ ਕਰ ਦਿੱਤੀ। ਇੱਕ ਮਹੀਨੇ ਦੇ ਅੰਦਰ ਹੀ ਸਾਡਾ ਵਿਆਹ ਹੋ ਗਿਆ। ਸ਼ੁਰੂ-ਸ਼ੁਰੂ 'ਚ ਤਾਂ ਸਭ ਕੁਝ ਠੀਕ-ਠਾਕ ਲੱਗਿਆ। ਇਹਨੇ ਵੀ ਵਧੀਆ ਰਿਸਪਾਂਸ ਦਿੱਤਾ ਕਿ ਇਹਨੂੰ ਵਧੀਆ ਪਰਿਵਾਰ ਤੇ ਚੰਗੀ ਕੁੜੀ ਮਿਲ ਗਈ, ਇੰਗਲੈਂਡ ਆ ਕੇ ਧੱਕੇ ਨਹੀਂ ਖਾਣੇ ਪਏ। ਇੱਥੇ ਆਉਂਦੇ ਸਾਰ ਹੀ ਸੈੱਟ ਹੋ ਗਿਆ ਤੇ ਸਭ ਕੁਝ ਬਣਿਆ ਬਣਾਇਆ ਮਿਲ ਗਿਆ। ਬਾਹਰੋਂ ਕਾਫ਼ੀ ਖੁਸ਼ ਨਜ਼ਰ ਆਉਂਦਾ ਸੀ ਇਹ, ਪਰ ਮੈਂ ਜਾਣਦੀ ਸੀ ਕਿ ਅੰਦਰੋਂ ਇਹ ਖੁਸ਼ ਨਹੀਂ ਸੀ। ਕੋਈ ਨਾ ਕੋਈ ਗੱਲ ਸੀ ਜਿਹੜੀ ਇਹਨੂੰ ਅੰਦਰੋਂ ਅੰਦਰ ਖਾਈ ਜਾ ਰਹੀ ਸੀ। ਘਰ ਦੇ ਕਿਸੇ ਕੰਮ 'ਚ ਇੰਟਰਸਟ ਨਹੀਂ ਸੀ ਇਹਨੂੰ। ਮੇਰੇ 'ਚ ਵੀ ਬਹੁਤਾ ਇੰਟਰਸਟਿਡ ਨਹੀਂ ਸੀ ਇਹ। ਜੌਬ ਕਰਨੀ ਤਾਂ ਦੂਰ ਦੀ ਗੱਲ, ਜੌਬ ਲਈ ਅਪਲਾਈ ਕਰਨਾ ਵੀ ਮੁਸੀਬਤ ਸੀ ਇਹਦੇ ਲਈ। ਇੰਗਲਿਸ਼ ਇਹਨੂੰ ਖਾਸ ਆਉਂਦੀ ਨਹੀਂ ਸੀ, ਬੱਸ ਗੁਜ਼ਾਰੇ ਜੋਗੀ ਥੋੜ੍ਹੀ ਬਹੁਤੀ ਬੋਲ ਲੈਂਦਾ ਸੀ। ਮੇਰੇ ਡੈਡ ਨੇ ਕਿਸੇ ਨੂੰ ਅਪਰੋਚ ਕਰਕੇ ਇਹਦੀ ਏਅਰਪੋਰਟ 'ਤੇ ਜੌਬ ਲਗਵਾ ਦਿੱਤੀ। ਪਰ ਇਹ ਤੀਜੇ ਦਿਨ ਕੰਮ 'ਤੇ ਨਹੀਂ ਗਿਆ। ਕਹਿੰਦਾ, ਮੇਰੇ ਤੋਂ ਨਹੀਂ ਹੁੰਦੀ ਲੇਬਰ ਦੀ ਨੌਕਰੀ। ਅਸੀਂ ਸਾਰੇ ਚੁੱਪ ਕਰ ਗਏ ਕਿ ਵਕਤ ਨਾਲ ਖੁਦ ਹੀ ਬਦਲ ਜਾਏਗਾ, ਇੰਗਲੈਂਡ ਦੀ ਜ਼ਿੰਦਗੀ ਬਾਰੇ ਸਮਝ ਜਾਏਗਾ। ਸਾਲ ਬੀਤ ਗਿਆ, ਪਰ ਇਹਨੇ ਕੰਮ ਨਹੀਂ ਲੱਭਿਆ। ਮੈਂ ਪ੍ਰੈਗਨੈਂਟ ਹੋ ਗਈ ਸੀ, ਫਿਰ ਵੀ ਕੰਮ 'ਤੇ ਜਾਂਦੀ ਰਹੀ ਤੇ ਇਹ ਘਰ ਬੈਠਾ ਕਿਤਾਬਾਂ ਪੜ੍ਹਦਾ ਜਾਂ ਟੀਵੀ ਦੇਖਦਾ ਰਹਿੰਦਾ। ਮੇਰੇ ਪੇਰੈਂਟਸ ਦੀ ਹੈਲਪ ਨਾਲ ਜੋ ਅਸੀਂ ਘਰ ਲਿਆ ਸੀ, ਉਹਦੀ ਮੌਰਗੇਜ ਦੇਣੀ ਵੀ ਔਖੀ ਹੋ ਗਈ ਸੀ, ਪਰ ਇਹਨੂੰ ਕੋਈ ਮਤਲਬ ਨਹੀਂ ਸੀ। ਘਰ ਦੀ ਹਰ ਜ਼ਿੰਮੇਵਾਰੀ ਮੇਰੇ ਸਿਰ ਸੀ। ਮੈਂ ਹੀ ਕਮਾਵਾਂ, ਪਕਾਵਾਂ, ਇਹਨੂੰ ਖਿਲਾਵਾਂ। ਇਹ ਕਿਸੇ ਸ਼ਾਹੀ ਮਹਿਮਾਨ ਵਾਂਗ ਬੜੇ ਐਟੀਟਿਊਡ ਨਾਲ ਸਾਡੇ ਘਰ ਵਿੱਚ ਰਹਿੰਦਾ ਸੀ, ਜਿਵੇਂ ਸਾਡੇ ਨਾਲੋਂ ਬਹੁਤ ਸੁਪੀਰੀਅਰ ਹੋਵੇ। ਖ਼ੈਰ, ਮੇਰੇ ਮਨ 'ਚ ਵੀ ਇੱਕ ਇਨਫੀਰੀਅਰਿਟੀ ਕੰਪਲੈਕਸ ਸੀ ਕਿ ਮੈਂ ਇਹਦੇ ਮੁਕਾਬਲੇ ਘੱਟ ਸੋਹਣੀ ਤੇ ਮਧਰੀ ਸੀ। ਇਹ ਜਦੋਂ ਕਦੇ ਵੀ ਮੌਕਾ ਮਿਲਦਾ ਮੈਨੂੰ ਇਸ ਗੱਲ ਦਾ ਅਹਿਸਾਸ ਕਰਵਾਉਂਦਾ ਰਹਿੰਦਾ ਸੀ। ਹੌਲੀ-ਹੌਲੀ ਇਹ ਖੁੱਲ੍ਹ ਕੇ ਕਹਿਣ ਲੱਗ ਪਿਆ ਕਿ ਮੇਰੇ ਨਾਲ ਵਿਆਹ ਇਹਨੇ ਮਜਬੂਰੀ 'ਚ ਕੀਤਾ ਸੀ, ਸਿਰਫ਼ ਇੰਗਲੈਂਡ 'ਚ ਪੱਕਿਆਂ ਹੋਣ ਲਈ, ਵਰਨਾ ਮੇਰਾ ਇਹਦਾ ਕੋਈ ਮੇਲ ਨਹੀਂ ਸੀ। ਸ਼ੁਰੂ 'ਚ ਤਾਂ ਮੈਂ ਇਹ ਗੱਲ ਮਜ਼ਾਕ 'ਚ ਲੈਂਦੀ ਰਹੀ, ਪਰ ਫਿਰ ਇਹਦੀਆਂ ਗੱਲਾਂ ਤੋਂ ਮੈਂ ਵੀ ਹਰਟ ਹੋਣ ਲੱਗੀ। ਆਪਣੇ ਦੋਸਤਾਂ ਅਤੇ ਮੇਰੇ ਰਿਸ਼ਤੇਦਾਰਾਂ ਦੇ ਸਾਹਮਣੇ ਵੀ ਇਹ ਅਜਿਹੇ ਕਮੈਂਟਸ ਕੱਸਦਾ ਕਿ ਮੇਰੇ ਲਈ ਬਰਦਾਸ਼ਤ ਕਰਨਾ ਔਖਾ ਹੋ ਜਾਂਦਾ। ਧੰਨਵਾਦ।